ਕੈਨੇਡਾ ਹਮੇਸ਼ਾ ਆਪਣੇ ਪੰਜਾਬੀਆਂ ਲਈ ਜਾਂ ਫਿਰ ਆਪਣੇ ਭਾਰਤੀਆਂ ਲਈ ਹਮੇਸ਼ਾ ਪਹਿਲੀ ਪਸੰਦ ਬਣਿਆ ਰਿਹਾ ਜੀ, ਪਰ ਕੈਨੇਡਾ ਨੇ ਆਪਣੇ ਭਾਰਤੀਆਂ ਲਈ, ਆਪਣੇ ਪੰਜਾਬੀਆਂ ਲਈ ਬਹੁਤ ਜ਼ਿਆਦਾ ਹੈਲਪ ਵੀ ਕੀਤੀ ਆ, ਬਹੁਤ ਜ਼ਿਆਦਾ ਘਰਾਂ ਦੀ ਆਪਾਂ ਗਰੀਬੀ ਕਹਿ ਸਕਦੇ ਹਾਂ ਦੂਰ ਕੀਤੀ ਹੈ, ਜਾਂ ਫਿਰ ਬਹੁਤ ਸਾਰੇ ਬੱਚਿਆਂ ਦਾ, ਮਾਪਿਆਂ ਦਾ ਜੋ ਭਵਿੱਖ ਆ, ਬਹੁਤ ਵਧੀਆ ਜਾ ਕੇ ਬਣ ਚੁੱਕਿਆ ਹੈ ਕੈਨੇਡਾ ਦੇ ਵਿੱਚ। ਪਰ ਰੀਸੈਂਟਲੀ ਜੋ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਖਬਰ ਪੰਜਾਬ ਤੋਂ ਆ ਜੀ। ਪੰਜਾਬ ਇੱਕ ਭਾਰਤ ਦਾ ਹਿੱਸਾ ਹੈ। ਉਸ ਪੰਜਾਬ ਦੇ ਵਿੱਚ ਇੱਕ ਜ਼ਿਲ੍ਹਾ ਪੈਂਦਾ ਹੈ ਮੋਗਾ। ਮੋਗਾ ਤੋਂ ਇਹ ਖਬਰ ਆ, ਜਿੱਥੇ ਆਪਾਂ ਨੂੰ ਕਾਫੀ ਜ਼ਿਆਦਾ ਸੁਣਨ ਤੋਂ ਬਾਅਦ ਜਾਂ ਫਿਰ ਪੜ੍ਹਨ ਤੋਂ ਬਾਅਦ ਆਪਾਂ ਨੂੰ ਕਾਫੀ ਬੁਰਾ ਫੀਲ ਹੁੰਦਾ ਹੈ ਤੇ ਇਸ ਨਾਲ ਇੱਕ ਮਾਪਿਆਂ ਦੇ ਵਿੱਚ ਜਾਂ ਫਿਰ ਬੱਚਿਆਂ ਦੇ ਵਿੱਚ ਕਾਫੀ ਵੱਡਾ ਇੱਕ ਡਰ ਵੀ ਬਣਿਆ ਰਹਿੰਦਾ ਹੈ। ਇਹ ਖਬਰ ਜੋ ਸਾਂਝੀ ਕਰ ਰਿਹਾ ਕਿ ਬਹੁਤ ਵੱਡੇ ਨਿਊਜ਼ ਚੈਨਲ ਆ ਆਪਣੇ ਪੰਜਾਬ ਦਾ ਜਾਂ ਫਿਰ ਆਪਣੇ ਇੰਡੀਆ ਦਾ, ਉਹਨਾਂ ਨੇ ਸਾਂਝੀ ਕੀਤੀ ਹੈ ਅਖਬਾਰ ਦੇ ਵਿੱਚ, ਉਹਨਾਂ ਨੇ ਸਾਂਝੀ ਕੀਤੀ ਹੈ ਆਪਣੇ ਪੇਜਾਂ ਦੇ ਉੱਤੇ, ਇੰਸਟਾਗ੍ਰਾਮ, YouTube ਦੇ ਉੱਤੇ, ਤੇ ਉਹ ਖਬਰ ਅਸੀਂ ਤੁਹਾਡੇ ਨਾਲ ਵੀ ਸਾਂਝੀ ਕਰਨ ਜਾ ਰਹੇ ਹਾਂ। ਰੀਸੈਂਟਲੀ ਇੱਕ ਕੁੜੀ ਦਾ ਇੱਕ ਮੁੰਡੇ ਦੇ ਨਾਲ ਵਿਆਹ ਹੁੰਦਾ ਹੈ, ਜੋ ਕਿ ਇੱਕ ਮੋਗੇ ਦੇ ਰਹਿਣ ਵਾਲਾ ਹੈ। ਮੋਗੇ ਦੇ ਰਹਿਣ ਵਾਲਾ ਮੁੰਡਾ ਇੱਕ ਹਮੇਸ਼ਾ ਚੰਗੇ ਭਵਿੱਖ ਦੇ ਵਿੱਚ ਕੁੜੀ ਦੇ ਉੱਤੇ ਕਹਿੰਦੇ ਕਿ ਪੈਸਾ ਲਾਇਆ ਜਾਂਦਾ ਹੈ। 22 ਲੱਖ ਰੁਪਇਆ ਉਸ ਮੁੰਡੇ ਨੇ ਉਸ ਕੁੜੀ ਦੀ ਫੀਸ ਭਰੀ, ਸਾਰਾ ਖਰਚਾ ਕੀਤਾ। ਨੂੰਹ ਨੂੰ ਕਹਿੰਦੇ ਕਿ ਕੈਨੇਡਾ ਭੇਜਿਆ ਉਹਨਾਂ ਨੇ 10 ਕਨਾਲਾਂ ਜ਼ਮੀਨ ਵੇਚ ਕੇ। ਜੋ 10 ਕਨਾਲਾਂ ਜ਼ਮੀਨ ਵੇਚ ਕੇ ਉਹਨਾਂ ਨੇ ਉਹਨਾਂ ਨੂੰ ਕੈਨੇਡਾ ਭੇਜਿਆ ਤੇ ਇਸ ਤੋਂ ਬਾਅਦ ਡਾਕੂਮੈਂਟ ਲਾਉਣ ਦੀ ਤਿਆਰੀ ਕੀਤੀ ਮੁੰਡੇ ਦੀ, ਤੇ ਕੁੜੀ ਨੇ ਸਾਫ਼ ਮਨਾ ਕਰ ਦਿੱਤਾ। ਤੇ ਪੁਲਿਸ ਨੇ ਇਸ ਦੇ ਖਿਲਾਫ ਚਾਰ ਲੋਕਾਂ ਖਿਲਾਫ ਮਾਮਲਾ ਵੀ ਦਰਜ ਕੀਤਾ ਹੈ ਕਿ ਇਸ ਤਰੀਕੇ ਨਾਲ ਕਿਉਂ ਹੋਇਆ। ਹੁਣ ਕੈਨੇਡਾ ਇਮੀਗ੍ਰੇਸ਼ਨ ਨੂੰ ਕਾਫੀ ਜ਼ਿਆਦਾ ਮੇਲ ਸੈਂਡ ਕੀਤੀਆਂ ਜਾ ਰਹੀਆਂ ਨੇ, ਉੱਧਰਲੇ ਐਡਵੋਕੇਟ ਹਾਇਰ ਕਰਕੇ ਉਸ ਕੁੜੀ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਨਿਊਜ਼ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਸ਼ਾਇਦ ਕੁੜੀ ਨੂੰ ਡਿਪੋਰਟ ਵੀ ਕਰ ਦਿੱਤਾ ਜਾਵੇਗਾ, ਜੇਕਰ ਉਸ ਕੁੜੀ ਨੇ ਅਨਲੀਗਲੀ ਤਰੀਕੇ ਨਾਲ ਕੋਈ ਵੀ ਉੱਧਰ ਐਕਸ਼ਨ ਲਏ ਆਪਣੀ PR ਲੈਣ ਲਈ ਜਾਂ ਫਿਰ ਆਪਣੇ ਸਪਾਊਸ ਕੇਸ ਨੂੰ ਹੈਂਡਲ ਨਾ ਕੀਤਾ। ਤਾਂ ਸੋ 10 ਕਨਾਲਾਂ ਜ਼ਮੀਨ ਵੀ ਬਹੁਤ ਵੱਡੀ ਜ਼ਮੀਨ ਹੁੰਦੀ ਹੈ ਜੀ ਇੱਕ ਮਿਡਲ ਕਲਾਸ ਬੰਦੇ ਲਈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ 22 ਲੱਖ ਖਰਚਾ ਕੀਤਾ ਉਹਨਾਂ ਨੇ, ਪਰ ਦਿਲ ਦੇ ਵਿੱਚ ਕਿਸੇ ਦੇ ਕੁਝ ਨਹੀਂ ਹੁੰਦਾ। ਕੀ ਪਤਾ ਕੌਣ ਇਨਸਾਨ ਕਦੋਂ ਬਦਲ ਜਾਂਦਾ ਹੈ, ਕੌਣ ਇਨਸਾਨ ਕਦੋਂ ਕਿਸੇ ਨਾਲ ਮਾੜੀ ਕਰ ਜਾਂਦਾ ਹੈ। ਆਪਣੇ ਸੁਝਾਅ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਚੰਗਾ ਸੋਚਣ ਵਾਲੇ ਚੰਗਾ ਹੁੰਦਾ ਜੀ, ਮਾੜਾ ਸੋਚਣ ਵਾਲਿਆਂ ਨਾਲ ਹਮੇਸ਼ਾ ਮਾੜਾ ਹੁੰਦਾ ਹੈ।